ਬਾਬਾ ਵੀਰ ਸਿੰਘ ਦੇ ਡੇਰੇ ਵਿੱਚ ਪਹੁੰਚ ਗਿਆ ਕੰਵਰ ਕਸ਼ਮੀਰਾ ਸਿੰਘ ਤੇ ਰਾਣੀ ਦੂਰ ਖੇਤਾਂ ਵਿੱਚ ਬੇਹੋਸ਼ ਪਈ ਹੈ। ਬਾਬਾ ਜੀ ਨੇ ਵੇਖਿਆ ਕੰਵਰ ਕਸ਼ਮੀਰਾ ਸਿੰਘ ਆ ਗਏ, ਉੱਠੇ, ਦੀਵਾਨ ਸਜਿਆ ਹੋਇਆ ਸੀ ਤੇ ਅੱਗਲ ਵਾਂਢੇ ਹੋ ਕੇ ਕੰਵਰ ਕਸ਼ਮੀਰਾ ਸਿੰਘ ਨੂੰ ਘੁੱਟ ਕੇ ਗਲਵਕੜੀ ਪਾ ਲਈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਆਇਆ ਹੈ। ਬਾਬਾ ਵੀਰ ਸਿੰਘ ਬਜ਼ੁਰਗ ਨੇ ਕੰਵਰ ਕਸ਼ਮੀਰਾ ਸਿੰਘ ਬੱਚਿਆਂ ਵਾਂਗ ਬਾਬਾ ਜੀ ਦੇ ਮੋਢੇ ਨਾਲ ਲੱਗਾ ਹੋਇਆ ਡੁਸਕ ਡੁਸਕ ਕੇ ਰੋ ਪਿਆ ਔਰ ਉਹਦੀ ਭੁੱਬ ਨਿਕਲ ਗਈ। ਜਿਸ ਤਰ੍ਹਾਂ ਬੜੇ ਚਿਰਾਂ ਤੋਂ ਬਾਅਦ ਇੱਕ ਪਿਤਾ ਨੂੰ ਆਪਣਾ ਪੁੱਤਰ ਮਿਲ ਜਾਏ ਤੇ ਪੁੱਤਰ ਪਿਤਾ ਦਾ ਪਿਆਰ ਇੰਨਾ ਹੋਵੇ ਕਿ ਪੁੱਤਰ ਵਿਛੋੜਾ ਨਾ ਬਰਦਾਸ਼ਤ ਕਰ ਸਕਦਾ ਹੋਵੇ, ਜਦੋਂ ਪਿਤਾ ਨੂੰ ਮਿਲਦਾ ਉਹਦੇ ਮੋਢੇ ਨਾਲ ਲੱਗ ਕੇ ਇੱਕ ਛੋਟਾ ਜਿਹਾ ਮਾਸੂਮ ਬੱਚਾ ਜਿਵੇਂ ਰੋਂਦਾ ਹੈ, ਕਸ਼ਮੀਰਾ ਸਿੰਘ ਬਾਬਾ ਵੀਰ ਸਿੰਘ ਦੇ ਮੋਢੇ ਨਾਲ ਲੱਗਾ ਹੋਇਆ ਇਸ ਤਰ੍ਹਾਂ ਰੋ ਰਿਹਾ ਹੈ। ਸੁਣਿਓ ਸਵੇਲੇ ਦਾ ਨਕਸ਼ਾ, ਵਲਟੋਏ ਦਾ ਢਾਡੀ ਜਥਾ ਇਉਂ ਕਹਿ ਰਿਹਾ।
ਨੈਣੋਂ ਸ਼ਮ ਸ਼ਮ ਵੈਣ ਲਗਾ, ਨੈਣੋਂ ਸ਼ਮ ਸ਼ਮ ਵੈਣ ਲਗਾ, ਬਾਬਾ ਜੀ ਦੇ ਮੋਢੇ ਲੱਗ ਕੇ ਕਸ਼ਮੀਰਾ ਸਿੰਘ ਕਹਿਣ ਲੱਗਾ, ਬਾਬਾ ਜੀ ਦੇ ਮੋਢੇ ਲੱਗ ਕੇ।
ਉਹਦੀ ਕੰਡ ਤੇ ਥਾਪੜਾ ਦਿੱਤਾ, ਉਹਨੂੰ ਪਿਆਰ ਦਿੱਤਾ ਤੇ ਆਖਿਆ, ਪੁੱਤਰ ਕਸ਼ਮੀਰ ਸਿੰਘ, ਕਿਉਂ ਅੱਖਾਂ ਭਰ ਆਏ ਐ, ਕਿਉਂ ਰੋ ਪਿਆ ਭੁੱਬਾਂ ਮਾਰ ਕੇ? ਕੰਵਰ ਕਸ਼ਮੀਰਾ ਸਿੰਘ ਨੇ ਆਪਣੀ ਦੁੱਖ ਦੀ ਗੱਲ ਜ਼ਾਹਰ ਕੀਤੀ।
ਹੀਰਾ ਸਿੰਘ ਦਾ ਸਤਾਇਆ, ਹੀਰਾ ਸਿੰਘ ਦਾ ਸਤਾਇਆ, ਸਿਆਲਕੋਟ ਰਾਤ ਨਸ ਕੇ ਤੁਹਾਡੇ ਚਰਨਾਂ 'ਚ ਆਇਆ, ਸਿਆਲਕੋਟੋਂ ਰਾਤ ਨੱਸ ਕੇ।
ਬਾਬਾ ਜੀ ਨੇ ਪੁੱਛਿਆ, ਕੰਵਰ ਸਾਹਿਬ ਆ ਗਏ ਹੋ, ਇਕੱਲੇ ਆਏ ਹੋ, ਆਉਣ ਦਾ ਕਾਰਨ? ਰੋ ਕੇ ਕਸ਼ਮੀਰਾ ਸਿੰਘ ਨੇ ਆਖਿਆ, ਮੈਂ ਵਜ਼ੀਰ ਹੀਰਾ ਸਿੰਘ ਡੋਗਰੇ ਦਾ ਸਤਾਇਆ ਹੋਇਆ ਹੈ, ਮੇਰੇ ਉੱਤੇ ਗੁਲਾਬ ਸਿੰਘ ਡੋਗਰੇ ਨੇ ਹਮਲਾ ਕੀਤਾ ਹੈ, ਫੌਜ ਮੈਦਾਨ ਵਿੱਚ ਹਾਰ ਕੇ ਨੱਸ ਗਈ ਹੈ। ਬਾਬਾ ਜੀ ਮੈਂ ਦਰ ਦਰ ਭਟਕਦਾ ਫਿਰਦਾ ਹਾਂ, ਅਸੀਂ ਪੰਜਾਬ ਦੇ ਮਾਲਕ, ਅਸੀਂ ਪੰਜਾਬ ਦੇ ਵਾਰਸ, ਪਰ ਅੱਜ ਅਸੀਂ ਫਕੀਰਾਂ ਦੇ ਹਾਲ ਵਿੱਚ ਫਿਰਦੇ ਹਾਂ, ਕਿਤੇ ਢੋਈ ਨਹੀਂ ਮਿਲਦੀ, ਤੁਹਾਡੇ ਚਰਨਾਂ ਵਿੱਚ ਆਇਆ ਹਾਂ। ਕੀ ਕਹਿ ਰਿਹਾ ਕੰਵਰ ਕਸ਼ਮੀਰ ਸਿੰਘ?
ਕਿਤੇ ਮਿਲਦੀ ਨਾ ਢੋਈ ਏ, ਕਿਤੇ ਮਿਲਦੀ ਨਾ ਢੋਈ ਏ, ਤੁਸਾਂ ਦੇ ਬਗੈਰ ਬਾਬਾ ਜੀ ਮੇਰਾ ਆਸਰਾ ਨਾ ਕੋਈ ਏ, ਤੁਸਾਂ ਦੇ ਬਗੈਰ ਬਾਬਾ ਜੀ।
ਜਦੋਂ ਕਿਹਾ ਕਿ ਮੇਰਾ ਤੁਹਾਡੇ ਤੋਂ ਬਗੈਰ ਕੋਈ ਆਸਰਾ ਨਹੀਂ, ਕੋਈ ਸਹਾਰਾ ਨਹੀਂ, ਬਾਬਾ ਵੀਰ ਸਿੰਘ ਨੇ ਆਖਿਆ, ਕੰਵਰ ਜੀ ਇਕੱਲੇ ਆਏ ਹੋ, ਪਰਿਵਾਰ ਕਿੱਥੇ ਹੈ, ਕੰਵਰ ਰਾਣੀ ਕਿੱਥੇ ਹੈ, ਛੋਟਾ ਭਾਈ ਪਿਸ਼ੌਰਾ ਸਿੰਘ? ਕੰਵਰ ਕਸ਼ਮੀਰਾ ਸਿੰਘ ਨੇ ਆਪਣੀ ਅਗਲੀ ਗੱਲ ਦੱਸੀ।
ਮੇਰੀ ਰਾਣੀ ਨੂੰ ਲਿਆਓ ਬਾਬਾ ਜੀ, ਮੇਰੀ ਰਾਣੀ ਨੂੰ ਲਿਆਓ ਬਾਬਾ ਜੀ, ਪਾਣੀ ਬਿਨਾਂ ਤੜਫ ਰਹੀ ਜਿੰਦ ਉਸ ਦੀ ਬਚਾਓ ਬਾਬਾ ਜੀ, ਪਾਣੀ ਬਿਨਾਂ ਤੜਫ ਰਹੀ।